ਅਫਸਾਨਾ ਤੋਂ ਵੀ ਪਹਿਲਾਂ ਦੇ ਗਾਉਂਦੇ ਆ ਰਹੇ ਆ। ਪਿਓ ਪਿਓ ਹੀ ਹੁੰਦਾ, ਬੱਚਾ ਬੱਚਾ ਹੀ ਹੁੰਦਾ। ਮੈਂ ਰਿਸਪੈਕਟ ਕਰਦਾ ਦੀਦੀ ਦੀ, ਤੇ ਕਾਫੀ ਇੱਥੇ ਕੈਮਰੇ ਆਨ ਆ, ਤੇ ਮੈਂ ਕਹਿ ਦੇਣਾ ਚਾਹੁੰਦਾ ਕਿ ਜੇ- ਜੋ ਵੀ ਗਲਤ ਫਹਿਮੀ ਆ ਉਹ ਦਿਲਾਂ ਚੋਂ ਕੱਢ ਦਿਓ।
ਗਲਤਫਹਿਮੀ ਜਿਹੜੀ ਸਾਡੇ 'ਚ ਤਾਂ ਹੈ ਨਹੀਂ ਸੀ ਵੈਸੇ, ਪਰ
ਆ ਜਾਓ।
ਹੈ ਕੋਈ ਨਹੀਂ ਸੀ, ਇਹਨੇ ਆਪ ਹੀ ਪਾਈ ਹੈ। ਮੈਂ ਕਿਹਾ ਹੁਣ ਕੁੜੀ ਵਿਆਹੀ ਗਈ ਹੈ, ਕੁੜੀ ਸਿਆਣੀ, ਸਿਆਣਾ ਪਾਰਟਨਰ ਮਿਲਿਆ, ਇਸ ਕਰਕੇ ਕੁੜੀ ਸਿਆਣੀ ਹੋ ਗਈ ਹੈ।
ਅਫਸਾਨਾ ਤੋਂ ਵੀ ਪਹਿਲਾਂ ਦੇ ਗਾਉਂਦੇ ਆ ਰਹੇ ਆ। ਪਿਓ ਪਿਓ ਹੀ ਹੁੰਦਾ, ਬੱਚਾ ਬੱਚਾ ਹੀ ਹੁੰਦਾ, ਠੀਕ ਹੈ? ਤੇ ਮੈਂ ਰਿਸਪੈਕਟ ਕਰਦਾ ਦੀਦੀ ਦੀ, ਤੇ ਕਾਫੀ ਇੱਥੇ ਕੈਮਰੇ ਆਨ ਆ, ਤੇ ਮੈਂ ਕਹਿ ਦੇਣਾ ਚਾਹੁੰਦਾ ਕਿ ਜੇ- ਜੋ ਵੀ ਗਲਤ ਫਹਿਮੀ ਆ ਉਹ ਦਿਲਾਂ ਚੋਂ ਕੱਢ ਦਿਓ। ਸਾਡੇ ਦਿਲਾਂ 'ਚ ਤਾਂ ਕੁਝ ਨਹੀਂ।
ਇੱਕ ਆ, ਸੌਰੀ, ਮੈਂ ਬੋਲਤਾ। ਔਰ ਇਹ ਇਹ ਗਲਤਫਹਿਮੀ ਜਿਹੜੀ ਸਾਡੇ 'ਚ ਤਾਂ ਹੈ ਨਹੀਂ ਸੀ ਵੈਸੇ, ਪਰ
ਆ ਜਾਓ।
ਹੈ ਕੋਈ ਨਹੀਂ ਸੀ, ਇਹਨੇ ਆਪ ਹੀ ਪਾਈ ਹੈ।
ਆ ਜਾਓ।
ਉਹ ਵਡਾਲੀ ਭਾਜੀ ਨਹੀਂ ਛੱਡ ਕਰਦੇ। ਵਿਆਹੀ
ਦੀਦੀ, ਦੋ ਲਾਈਨਾਂ ਸਾਡੇ ਨਾਲ।
ਮੈਂ ਕਿਹਾ ਹੁਣ ਕੁੜੀ ਵਿਆਹੀ ਗਈ ਹੈ, ਕੁੜੀ ਸਿਆਣੀ, ਸਿਆਣਾ ਪਾਰਟਨਰ ਮਿਲਿਆ, ਇਸ ਕਰਕੇ ਕੁੜੀ ਸਿਆਣੀ ਹੋ ਗਈ ਹੈ। ਇਹ ਸਹੀ ਕਿਹਾ। ਇਹ ਕ੍ਰੈਡਿਟ ਸਾਜ਼ ਨੂੰ ਜਾਂਦਾ ਹੈ, ਸੱਚੀ ਗੱਲ ਹੈ ਇਹ। ਹਾਂਜੀ। ਔਰ ਬਡਾ ਔਰ ਵਡਾਲੀ ਭਾਜੀ, ਹਾਂਜੀ, ਵਡਾਲੀ ਭਾਜੀ ਨੇ ਪੈਚਅਪ ਕਰਾਇਆ ਨਾ। ਹਾਂਜੀ।
ਦੀਦੀ, ਦੋ ਲਾਈਨਾਂ। ਅਫਸਾਨਾ ਤੋਂ ਵੀ ਪਹਿਲਾਂ ਦੇ ਗਾਉਂਦੇ ਆ ਰਹੇ ਆ। ਪਿਓ ਪਿਓ ਹੀ ਹੁੰਦਾ, ਬੱਚਾ ਬੱਚਾ ਹੀ ਹੁੰਦਾ, ਠੀਕ ਹੈ? ਤੇ ਮੈਂ ਰਿਸਪੈਕਟ ਕਰਦਾ ਦੀਦੀ ਦੀ, ਤੇ ਕਾਫੀ ਇੱਥੇ ਕੈਮਰੇ ਆਨ ਆ, ਤੇ ਮੈਂ ਕਹਿ ਦੇਣਾ ਚਾਹੁੰਦਾ ਕਿ ਜੇ- ਜੋ ਵੀ ਗਲਤ ਫਹਿਮੀ ਆ ਉਹ ਦਿਲਾਂ ਚੋਂ ਕੱਢ ਦਿਓ। ਸਾਡੇ ਦਿਲਾਂ 'ਚ ਤਾਂ ਕੁਝ ਨਹੀਂ।
ਇੱਕ ਆ, ਸੌਰੀ, ਮੈਂ ਬੋਲਤਾ। ਔਰ ਇਹ ਇਹ ਗਲਤਫਹਿਮੀ ਜਿਹੜੀ ਸਾਡੇ 'ਚ ਤਾਂ ਹੈ ਨਹੀਂ ਸੀ ਵੈਸੇ, ਪਰ
ਆ ਜਾਓ।
ਹੈ ਕੋਈ ਨਹੀਂ ਸੀ, ਇਹਨੇ ਆਪ ਹੀ ਪਾਈ ਹੈ।
ਆ ਜਾਓ।
ਉਹ ਵਡਾਲੀ ਭਾਜੀ ਨਹੀਂ ਛੱਡ ਕਰਦੇ। ਵਿਆਹੀ
ਦੀਦੀ, ਦੋ ਲਾਈਨਾਂ ਸਾਡੇ ਨਾਲ।
ਮੈਂ ਕਿਹਾ ਹੁਣ ਕੁੜੀ ਵਿਆਹੀ ਗਈ ਹੈ, ਕੁੜੀ ਸਿਆਣੀ, ਸਿਆਣਾ ਪਾਰਟਨਰ ਮਿਲਿਆ, ਇਸ ਕਰਕੇ ਕੁੜੀ ਸਿਆਣੀ ਹੋ ਗਈ ਹੈ। ਇਹ ਸਹੀ ਕਿਹਾ। ਇਹ ਕ੍ਰੈਡਿਟ ਸਾਜ਼ ਨੂੰ ਜਾਂਦਾ ਹੈ, ਸੱਚੀ ਗੱਲ ਹੈ ਇਹ। ਹਾਂਜੀ। ਔਰ ਬਡਾ ਔਰ ਵਡਾਲੀ ਭਾਜੀ, ਹਾਂਜੀ, ਵਡਾਲੀ ਭਾਜੀ ਨੇ ਪੈਚਅਪ ਕਰਾਇਆ ਨਾ। ਹਾਂਜੀ।
ਦੀਦੀ, ਦੋ ਲਾਈਨਾਂ। ਅਫਸਾਨਾ ਤੋਂ ਵੀ ਪਹਿਲਾਂ ਦੇ ਗਾਉਂਦੇ ਆ ਰਹੇ ਆ। ਪਿਓ ਪਿਓ ਹੀ ਹੁੰਦਾ, ਬੱਚਾ ਬੱਚਾ ਹੀ ਹੁੰਦਾ, ਠੀਕ ਹੈ? ਤੇ ਮੈਂ ਰਿਸਪੈਕਟ ਕਰਦਾ ਦੀਦੀ ਦੀ, ਤੇ ਕਾਫੀ ਇੱਥੇ ਕੈਮਰੇ ਆਨ ਆ, ਤੇ ਮੈਂ ਕਹਿ ਦੇਣਾ ਚਾਹੁੰਦਾ ਕਿ ਜੇ- ਜੋ ਵੀ ਗਲਤ ਫਹਿਮੀ ਆ ਉਹ ਦਿਲਾਂ ਚੋਂ ਕੱਢ ਦਿਓ। ਸਾਡੇ ਦਿਲਾਂ 'ਚ ਤਾਂ ਕੁਝ ਨਹੀਂ।
ਇੱਕ ਆ, ਸੌਰੀ, ਮੈਂ ਬੋਲਤਾ। ਔਰ ਇਹ ਇਹ ਗਲਤਫਹਿਮੀ ਜਿਹੜੀ ਸਾਡੇ 'ਚ ਤਾਂ ਹੈ ਨਹੀਂ ਸੀ ਵੈਸੇ, ਪਰ
ਆ ਜਾਓ।
ਹੈ ਕੋਈ ਨਹੀਂ ਸੀ, ਇਹਨੇ ਆਪ ਹੀ ਪਾਈ ਹੈ।
ਆ ਜਾਓ।
ਉਹ ਵਡਾਲੀ ਭਾਜੀ ਨਹੀਂ ਛੱਡ ਕਰਦੇ।
ਵਿਆਹੀ
ਦੀਦੀ, ਦੋ ਲਾਈਨਾਂ ਸਾਡੇ ਨਾਲ।
ਮੈਂ ਕਿਹਾ ਹੁਣ ਕੁੜੀ ਵਿਆਹੀ ਗਈ ਹੈ, ਕੁੜੀ ਸਿਆਣੀ, ਸਿਆਣਾ ਪਾਰਟਨਰ ਮਿਲਿਆ, ਇਸ ਕਰਕੇ ਕੁੜੀ ਸਿਆਣੀ ਹੋ ਗਈ ਹੈ। ਇਹ ਸਹੀ ਕਿਹਾ। ਇਹ ਕ੍ਰੈਡਿਟ ਸਾਜ਼ ਨੂੰ ਜਾਂਦਾ ਹੈ, ਸੱਚੀ ਗੱਲ ਹੈ ਇਹ। ਹਾਂਜੀ। ਔਰ ਬਡਾ ਔਰ ਬਡਾਲੀ ਭਾਜੀ, ਹਾਂਜੀ, ਬਡਾਲੀ ਭਾਜੀ ਨੇ ਪੈਚਅਪ ਕਰਾਇਆ ਨਾ। ਹਾਂਜੀ।
ਦੀਦੀ, ਦੋ ਲਾਈਨਾਂ।